ਮੇਰੀ ਗੁਰੂ ਸਾਹਿਬ ਨਾਲ ਮਾਰਾ ਨਹੀਂ ਵਾਖੂਤੀ ਕਰਨੀ ਉਹ ਕਹਿੰਦੇ ਨੇ ਪੰਜ ਪੰਜ ਪੈਂਕਾ ਦਾ ਪੰਜ ਚਾਰ ਮਾਰੇ ਲੋਕ ਅੱਜ ਮਾਰੇ ਮਰੀ ਜਾਂਦੇ ਕਮਾਲ ਆ ਰਿਹਾ ਪਹਿਲਾਂ ਗੁਰੂ ਸਾਹਿਬ ਨੇ ਹਜ਼ਰ ਨაზਰ ਮੰਮੀ ਕੇ ਆਪਣਾ ਫੋਟੋ ਬੁਲਾਈਆ ਜੀ ਆਕੋ ਜੀ ਵਾਹੇ ਗੁਰਜੀਤ ਸਿੰਘ ਸਾਹਿਬ ਆਹੇ ਗੁਰਜੀਤ ਦੀ ਫੋਟੋ ਸੋ ਅੱਜ ਦਾ ਉਹਦਾ ਹਲਕਾ ਜਿੱਦਲਵਾ ਇਹਦੇ ਮਾਚਾ ਮਹੌਲ ਚੱਲ ਰਿਹਾ ਆਪਾਂ ਸਾਰਿਆਂ ਨੂੰ ਪਤਾ ਜਿਹਦੇ ਕੋਈ ਦੋ ਰਹਾ ਨਹੀਂ ਨਾ ਕਿ ਉੱਥੇ ਜਿੰਨੀ ਟੋਣੀ ਹੋ ਰਹੀ ਹੈ ਉਹਦੇ ਪਾਸੇ ਉਹ ਮੌਕ ਨੇ ਜਿਹੜਾ ਸਾਹਮਣੇ ਸਾਹ ਸਾਹ ਸਰਕਾ ਤੇ ਬਿਠਾਵਾ ਸਾਡੇ ਪਾਸੇ ਤੋਂ ਉੱਤੇ ਤਿੰਨ ਜੜੇ ਭਾਂ ਦੇ ਬੜੀਆ ਸੇ ਖਿਲਾ ਰਹੇ ਆ ਜੋ ਮੌਕ ਚੋਣਾ ਲੜ ਰਹੇ ਨੇ ਦੂਜੇ ਪਾਸੇ ਸੰਗਾਰ ਦਾ ਸੋ ਨੰਨੇ ਸਮੇ ਤੋਂ ਗੀਰਤਾ ਸੋ ਆਪਾਂ ਸਾਰੇ ਉਹਨਾਂ ਦੇ ਨਾਮ ਅnder ਸੰਗ ਲੱਗਦਾ ਅਸੀਂ ਉਸ ਗੱਲ ਤੋਂ ਤਾਂ ਪੀੜਤ ਹੋਈਆਂ ਕਿ ਸਾਡੇ ਗੁਰੂ ਸਾਹਿਬ ਦੀ ਬੋਦਦੀ ਹੈ ਉਸ ਬੋਦਦੀ ਦੇ ਉੱਤੇ ਇਹਨਾਂ ਸਰਕਾਰਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ ਸੋ ਅੱਜ ਗੱਲੀ ਦੇ ਥੱਲੇ ਲਾ ਕੇ ਚੱਲਣ ਵਾਲੇ ਲੋਕ ਸਾਨੂੰ ਇਹੋ ਬੱਸਦੇ ਨੇ ਮੇਰੀ ਜੀ ਉਸ ਆਹ ਮਾਰਾ ਵਾਲੀ ਵਾਗਲੂਤੀ ਕਰਨੀ ਹੋ ਗਈ ਟੋਡੀਆਂ ਨੂੰ ਸਤ ਪੰਕਾ ਦਾ ਪੰਕਾ ਚਾਰ ਮਾਣਾ ਲੋਕ ਜੇ ਮਾਰੇ ਮਰੀ ਜਾਂਦੇ ਕਮਾਲ ਆ ਦੇ ਰਾ ਨਮੰਦਰ ਉਲੀਸਾ 83 ਯਾਦ ਕਰ ਲਓ ਕੋਟੇ ਈਆਂ ਪੁੱਤਾਂ ਦੇ ਗਲਾਂ ਤੇ ਪਾਰ ਪਾਈ ਸੀ ਇਹਨਾਂ ਨੂੰ ਕਦੇ ਵੀ ਇਹ ਪੁੱਤਾਂ ਦੇ ਗਲਾਂ ਤੇ ਪਾਰ ਪਾਵੇ ਘਰਾਂ ਚੋਂ ਕੱਤੀ ਕੀਤੀ ਸੀ ਕਦੇ ਈਆਂ ਪਾਣਾ ਮੂੰਹ ਮੰਜਾ ਕੀਤਾ ਸੀ ਸੋ ਅੱਜ ਅਸੀਂ ਇਸ ਗੱਲ ਦੇ ਲਈ ਉੱਥੇ ਹੋਇਆ ਸਭ ਤੋਂ ਸਭ ਤੋਂ ਕੰਦੇ ਦੀ ਟੱਕਰ ਲੱਗਦੇ ਸਭ ਤੋਂ ਪ੍ਰਧਾਨ ਦੀ ਟੱਕਰ ਲੱਗਦੇ ਸਭ ਇਹ ਇਸ ਗੱਲ ਮੈਂ ਕਹਿੰਦਾ ਸ਼ੋ ਯਾ ਸਾਡੇ ਪੱਧਾਂ ਦੇ ਵਿੱਚ ਸਿਰ ਬਸਾਏ ਆ ਗੱਤੋਂ ਕੋਈ ਨਹੀਂ ਆ ਵੀ ਕੋਈ ਨਹੀਂ ਕਾਂਗਰਸ ਪਾਰਟੀ ਦੀ ਵਾਦੋ ਵਿਦੋ ਨੇ ਸੋ ਜਿਹੜੇ ਲੋਕ ਨੇ ਸੋਦੇ ਸਹਰੇ ਕਾਖੜੀ ਅੱਜ ਬਗਲਾ ਖੁਰ ਦੀ ਰਾਜਨੀਤੀ ਤੋਂ ਉੱਤਰੇ ਲੋਕ ਅੱਜ ਬੰਦਾ ਹੱਕੀ ਤੋਂ ਨਾ ਤੇ ਵਾਦੇ ਕਰਦੇ ਸਰਕਾਰ ਚੋਂ ਹਰਦੇ ਜਦ ਹੀ ਆਪ ਸਰਕਾਰ ਚੱਲੀ ਜਾਂਦੀ ਹੈ ਬੰਦੇ ਲੋਕ ਸੋਦੇ ਪਹਿਲਾਂ ਐਮਐਲਏ ਬਣੇ ਰਹੇ ਆ ਕਿਸੇ ਨਾਮ ਦੇ ਨਾਲ ਨਹੀਂ ਕੁਝ ਕਰ ਸਕਦੇ ਜੇ ਕਿ ਨਵੇਂ ਬੋਰਡ ਵੀ ਕਰ ਲਵੋਗੇ ਸੋ ਮੈਂ ਵੀ ਗੱਲ ਕਰੀ ਚਾਹਣਾ ਕਿ ਆ ਪੰਜਾਬ ਦੇ ਲੋਕ ਸੁਧਿਆਨ ਨੇ ਜਾਣਦੇ ਨੇ ਅਸੀਂ ਜਾਣਦੇ ਹਾਂ ਕਿ ਸਾਡੇ ਨਾਲ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਠੱਗਾ ਕੀਤਾ ਤੇ ਅਗੋਪਤਰੀ ਕਰਦੇ ਆ ਰਹੇ ਆ ਆਪਾਂ ਇਸ ਬਦਲੋ ਕਰਦੀ ਰਾਜਨੀਤੀ ਨੂੰ ਕੱਢੀਏ ਪੰਜਾਬ ਦੇ ਵਿੱਚ ਅਖਰੀ ਭਾਰੀ ਨੀਤੀ ਦਾ ਜਨਮ ਹੋਵੇ ਉਹਨਾਂ ਸੱਤਾਧਾਰੀਆਂ ਨਾਲ ਬੈਠੀ ਲੋਕਾਂ ਨੂੰ ਤੇ ਪੈਸੇ ਕਰਿਓ ਮੰਦੇ ਕਰਿਓ ਜਿਹੜੇ ਸਾਡੇ ਗਰੀਬੀ ਹਟ ਸਕੇ ਜਿਹੜੇ ਸਾਡੇ ਪਰਦਾਵਾਰ ਦੇ ਲੋਕਾਂ ਨੂੰ ਮੋੜ ਹੋ ਸਕੇ ਤੇ ਸਾਡੇ ਜਿੱਤੋ ਰਜਾਣਗੇ ਅੱਜ ਕਿਸਾਨ ਪਿਛਲੇ 20 ਦਿਨ ਤੋਂ 25 ਦਿਨ ਤੋਂ ਲਗਾਤਾਰ ਮੰਡੀਆਂ ਦੇ ਵਿੱਚ ਰੋਲਦੇ ਆ ਨਿਕਾਮੀ ਕਿੰਨੇ ਮੋਟੇ ਹੋਏ ਇਹਨਾਂ ਸਰਕਾਰਾਂ ਚਲੂਣ ਵਾਲੇ ਲੋਕਾਂ ਵੀ ਤੇ ਜਿਹਨਾਂ ਨੇ ਸਵਾਰ ਕਰਦੇ ਸਾਨੂੰ ਦੰਦਾ ਮਿਲਦੀਆਂ ਜਿਹਨਾਂ ਨੇ ਸਵਾਰ ਕਰਦੇ ਸਾਡੇ ਤੇ ਪਾਚੇ ਹੁੰਦੇ ਆ ਸੋ ਮੈਂ ਹਲਕਾ ਜੱਗਦਾ ਹੋਏ ਲੋਕਾਂ ਨੂੰ ਪੰਡ ਪੰਨਾ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੀ ਵੀ ਤਰੀਕ ਨੂੰ 4 ਨੰਬਰ ਦੇ ਬਟਨ ਚੋਣ ਸ਼ਾਨ ਬੰਦਤੀ ਦਬਾਓ ਜਿਹੜੀਆਂ ਸਾਨੂੰ 70 ਜਹਾਜ਼ ਤੋਂ ਸਾਡੀ ਆ ਚੁਕਾ ਕਰਾਉਂਦੇ ਹੁੰਦੇ ਆ ਜੋ ਤੁਸੀਂ 10 20 ਸਕੰਡ ਦਾ ਸਮਾਂ ਹੁੰਦਾ ਤੁਸੀਂ ਇਹ ਡੋਡਾ ਮਾਪ ਕੇ ਇਹਨਾਂ ਨੂੰ ਸਦਾ ਵੀ ਸੱਤਾ ਤੋਂ ਲੰਬੇ ਕਰ ਸਕਦੇ ਆ ਮੈਂ ਅੱਜ ਗੁਰੂ ਨੂੰ ਹਦਰ ਨਗਰ ਮੰਨ ਕੇ ਕੋਹਾਵਾ ਕਰਦਾ ਡੋਡਾ ਨਾਲ ਆਪਣਾ ਲੋਕਾਂ ਦਾ ਸਰ ਮੱਥਾ ਹੁੰਦਾ ਇਹ ਕੋਈ ਤਰੀਕ ਨੂੰ ਰਿਜਲ tourne ਤੇ 40 ਨੂੰ ਤੁਹਾਨੂੰ ਇਹ ਦੱਸਣੇ ਨਹੀਂ ਸੁਖਰਾ ਸਿੰਘ 40 ਨੂੰ ਤੁਹਾਡੇ ਵਿੱਚ ਹੋਊਗਾ ਫਤਨਾ ਜੋ ਮਰਜੀ ਹੋਵੇ ਮੈਂ ਗੱਲ ਗੁਰੂ ਨੂੰ ਹਦਰ ਨਗਰ ਮੰਨ ਕੇ ਕਰਨਾ ਸਾਡੀ ਸਭ ਤੋਂ ਵੱਡੀ ਜਿਹੜੀ ਲੜਾਈ ਹੈ ਸਗੀਆਂ ਬੋਤਲਾਂ ਦਿੱਤੀਆਂ ਬਾਬਾ ਬੋਤਲਾਂ ਵਾਲੀ ਰਾਜਨੀਤੀ ਕਰਨ ਵਾਲੇ ਨਹੀਂ ਅਸੀਂ ਬੋਤਲਾਂ ਵਾਲੀ ਰਾਜਨੀਤੀ ਨਹੀਂ ਆਪਣੀ ਸਾਡੇ ਬੋਤਲਾਂ ਉਹੀ ਵੰਡਣਗੇ ਅਸੀਂ ਅੱਛਾ ਅਸੀਂ ਭਾਈ ਜੀ ਇਹੀ ਇਹੀ ਪ੍ਰਚਾਰ ਰਹੇ ਆ ਜਿਹੜਾ ਲੋਕਾਂ ਦੇ ਵਿੱਚ ਸੱਚ ਹੈ ਅਸੀਂ ਸੱਚ ਦੇ ਸੱਚ ਦੀ ਲੜਾਈ ਹੈ ਜਿਹੜੀ ਸਾਡੀ ਉਹ ਝੂਠ ਦੇ ਨਾਲ ਜਾਰੀ ਹੈ ਦੂਜੀ ਲੜਾਈ ਸਾਡੀ ਇਹ ਹੈ ਕਿ ਦਿੱਲੀ ਵਰਸਸ ਪੰਜਾਬ ਆ ਇਹ ਇਹਨਾਂ ਨੇ ਇੱਕ ਇੱਕ ਠੀਕ ਲੜਨੀ ਆ ਇੱਕ ਇੱਕ ਟਿਕਟ ਇਹਨਾਂ ਦੀ ਤੇ ਵਾਦੇ ਸਰਕਾਰ ਦੇ ਕਰਦੇ ਆ ਪੂਰੀ ਸਰਕਾਰ ਦੇ ਤੇ ਜਿਹੜੇ 2022 ਚ ਲੋਕਾਂ ਨੂੰ ਚੋਣ ਮੈਨੀਫੈਸਟੋ ਜਾਰੀ ਕਰਕੇ ਤੁਸੀਂ ਵਾਦੇ ਕੀਤੇ ਸੀ ਉਹਨਾਂ ਵਿੱਚੋਂ ਕੁਝ ਤੋਂ ਸਾਡਾ ਤਾਂ ਇਨਸਾਫ ਦਾ ਸਿੱਧਾ ਦਾ ਸਵਾਲ ਹੈ ਇਹਨਾਂ ਨੂੰ ਜਿਹੜੇ ਸਾਡੇ ਗੁਰੂ ਦੀ ਬੇਅਦਬੀ ਦਾ ਨਹੀਂ ਕੁਝ ਕਰ ਸਕੇ ਦੋਸ਼ੀਆਂ ਨੂੰ ਕਾਰਵਾਈਆਂ ਨਹੀਂ ਉਹਨਾਂ ਤੇ ਕਰ ਸਕੇ ਸਿਵਾਵਾਂ ਨਹੀਂ ਦੇ ਸਕੇ ਉਹ ਪੰਜਾਬ ਦਾ ਭਵਿੱਖ ਕਿੱਥੋਂ ਬਚਾ ਲੈਣਗੇ ਤੁਸੀਂ ਆਪਣਾ ਆਸ਼ੀਰਵਾਦ ਦੇ ਇਸ ਦਾ ਕੰਮ ਨੇ ਸਵਾਲਿਆਂ ਦੀ ਬਸ ਨਹੀਂ ਤੇ ਉਹ ਆਪਣੇ ਕੰਮ ਕਰ ਕੋਈ ਇਹਨੂੰ ਬੰਦ ਕਰ ਲੈ ਪਿਕਰ ਮਾਨਸਿਕਤਾ ਭਾਈ ਮਾਨਸਿਕਤਾ ਹੈ ਏ ਲੋਕ ਇਹ ਨਹੀਂ ਸਮਝ ਰਹੇ ਵੀ ਅੱਜ ਨਵੰਬਰ ਵੀ ਨਾ ਚਲੀ ਜਾਂਦਾ ਸਾਡੇ ਗਲਾਂ ਦੇ ਵਿੱਚ ਟਾਇਰ ਪਾਏ ਗਏ ਸਾਨੂੰ ਚਾਉਂਦਿਆਂ ਸਾੜਾ ਗਿਆ ਸਾਨੂੰ ਘਰੋਂ ਬੇਕਾਰ ਕੀਤਾ ਗਿਆ ਇੱਕ ਬੰਦੇ ਪਿੱਛੇ ਇੱਕ ਬੰਦੇ ਪਿੱਛੇ ਤਾਂ ਇਹ ਇਹ ਅੱਜ ਉਹ ਬੰਦੇ ਦੇ ਭਗਤ ਬਣ ਕੇ ਚੱਲ ਰਹੇ ਆ ਸਾਨੂੰ ਗੁਰੂ ਦੀ ਬੇਅਦਬੀ ਦਾ ਦਰਦ ਨਹੀਂ ਅਸੀਂ ਪੱਧਾਂ 'ਚ ਸਰੀ ਪਸਾਇਆ ਕੱਲੇ ਅੱਜ ਵੀ ਉਹ ਉਹਤੇ 5 ਸਾਲ 8 ਟਪਾ ਗਏ 3 ਸਾਲ ਇਹਨਾਂ ਨੇ ਟਪਾ ਤਿਆ ਅਸੀਂ ਸਵਾਲ ਕੀਤਾ ਇਹਨਾਂ ਨੂੰ ਜਿਹੜੇ ਲੋਕਾਂ ਦੇ ਆ ਲੋਕਾਂ ਦੇ ਖਿਲਾਫ ਸਰਕਾਰ ਆਈ ਸੀ ਬੜਾ ਚੈੱਕਰ ਆਇਓ ਬਾਈ ਲੋਕਾਂ ਨੂੰ ਵੀ ਪਤਾ ਲੱਗ ਜੇ ਆ ਡੀਐਮਪੀ ਅਰਗੇ ਲੋਕਾਂ ਦੇ ਖਿਲਾਫ ਭਗਵੰਤ ਮਾਨ ਆਇਆ ਸੀ ਅੱਜ ਹਮਸਾ ਦਾ ਪ੍ਰਚਾਰ ਕਰਨ ਦਾ ਫਰਜ਼ ਹੈ ਸਾਰੇ ਬੰਦੇ ਗਾਰਗੇ ਲਾਗੇ ਮਾਨਸਾ ਜੀ 8 ਲੱਖ ਦੇ ਚਾਰ ਤਾਂ ਇਕੱਲੇ ਕਿੱਧਰ ਵਾਹੀ ਦੀ ਹੋਣਗੇ 8 ਲੱਖ ਕੇ ਪੂਰੇ ਮਤਲਬ ਹਲਕੇ ਦੇ ਪਿੰਡਾਂ ਪਿੰਡਾਂ ਦੇ ਜੱਟਾਂ ਆ ਕੇ ਰਲੀਆਂ ਤੁੰਨਾ ਕਾਂਗਰਸੀ ਰੈਲੀ ਸੀ ਅੱਜ ਲੱਗਦਾ ਚੰਨੀ ਨਹੀਂ ਹੋਣਾ ਹੋਣਾ ਇੱਥੇ ਆ ਬਾਬਾ ਸਾਂ ਮਾਰ ਨਹੀਂ ਜਾਂਦੀਆਂ ਇਹਨਾਂ ਕੋਲੇ ਪੰਜਾਬ ਦੇ ਲੋਕ ਵੀ ਹੈਗੇ ਜਾਂ ਕਿੱਧਰ ਵਾਹੀ ਦੇ ਲੋਕ ਨਹੀਂ ਹੈਗੇ ਲੋਕਾਂ ਨੂੰ ਘੁਮਰਾਹ ਕਰਨ ਦੇ ਲਈ ਆ ਬਾਈ ਇਹ ਸਿਰਫ ਕੀ ਕਹਿਣਾ ਚਾਹੋਗੇ ਜੀ ਜੋ ਕਰ ਰਹੇ ਕਰ ਰਹੇ ਸਾਨੂੰ ਪਹਿਲਾਂ ਵੀ ਕਰੀ ਜਾਣਾ ਹੈ ਸਹੀ ਗੱਲ ਕਹੀ ਆ ਵੀ ਫਤਵਾ ਲੋਕਾਂ ਦਾ ਸਿਰ ਮੱਤੇ ਆ ਤੇ ਇੱਕ ਗਲਤ ਆਉਣੇ ਆ 24 ਨੂੰ ਸ consacrate ਦੇ ਹੱਕਤਬਤ ਉਹ ਤਾਂ ਵੀ ਲੋਕਾਂ ਦੇ ਖੜਾ ਮਿਲੂਗਾ 24 ਨੂੰ ਤਾਂ ਸਾਰੇ ਕਹਣਗੇ ਅਸੀਂ ਮਿਲਾਂਗੇ ਪਰ ਜੇ ਮੇਰੇ ਹੱਕ ਤੇ ਨਾਮ ਹੀ ਫਤਵਾ ਹੋਊਗਾ ਮੈਂ 24 ਨੂੰ ਤੁਹਾਨੂੰ ਤਾਂ ਵੀ ਨਹੀਂ ਧੰਨਵਾਦ